ਆਪਾਂ ਆਖਿਆ ਉਹ ਕੀ ਸ਼ਰਿਫਟ ਸ਼ਰਿਫਟ ਕੰਮ ਜਿੱਥੇ ਕਰਦਾ ਈ, ਉਹ ਕੀ ਉੱਥੇ ਹੁੰਦਾ, ਉੱਥੇ ਕੰਮ ਕਰਦੀ ਆ।
ਫਰੈਂਡਾ ਬਣ ਗਿਆ ਹੋਣਾ ਉਹਦੀ, ਫਰੈਂਡਾ ਹੁੰਦੀ ਆ ਨਾ, ਉਹ ਹੁੰਦੀ ਆ, ਉਹ ਬਣ ਗਈ ਹੋਣੀ ਆ, ਟੈਨਸ਼ਨ ਨਾ ਲੈ।
ਭੈਣ ਜੀ ਦੱਸ, ਮੈਂ ਨਹੀਂ ਜੇ ਵਿਆਹ ਕਰਾ ਲਿਆ, ਇਹ ਤੇ ਗਿਆ ਵਾ ਕੀਤਾ ਜੇ ਉਹਨੇ ਮੁੜ ਕੇ ਇਹਨੂੰ ਰਹਿਣਾ ਇਹਦੇ ਨਾਲ ਕਿ ਨਹੀਂ, ਮੁੜ ਕੇ ਛੱਡ ਕੇ ਉਹ ਜਾਂਦੀਆਂ ਗਰੇ ਜਿਹੜੀਆਂ, ਇਹ ਕਿਹੜੀਆਂ ਸਖੀਆਂ ਹੁੰਦੀਆਂ ਕਿਸੇ ਦੀਆਂ।
ਕੋਈ ਨਹੀਂ, ਮੈਂ ਝਿੜਕਣੀ ਆ ਉਹਨੂੰ।
ਹਾਂ ਭੈਣ ਜੀ, ਲਾ ਫੋਨ, ਮੇਰੇ ਤੇ ਕਿਤੇ ਆਖੀ ਜਾਂਦਾ, ਮੰਮੀ ਮੈਂ ਬਿਜੀ ਆ। ਮੈਨੂੰ ਕੀ ਪਤਾ ਬਿਜੀ ਇੱਧਰ ਹੀ ਹੋ ਗਿਆ ਇਹਦੇ ਵੱਲ।
ਲੈ ਨੀ ਪ੍ਰਿਆ, ਨੀ ਲੱਭੀਂ ਆ ਨੰਬਰ, ਲੱਭੀਂ ਦਿਲਜੋਤ ਦਾ ਇੱਕ ਤੇ ਦਿਨੋਂ ਦਿਨ।
ਹਾਂਜੀ ਮਾਸੀ ਜੀ।
ਆ ਵੇਖੀਂ ਧੀਏ, ਦਿਲਜੋਤ ਦਾ ਨੰਬਰ ਲੱਭੀਂ ਵਿੱਚੋਂ।
ਦਿਲਜੋਤ ਵੀਰ ਜੀ ਲਿਖਿਆ ਹੈ।
ਆ ਵੀਰ ਮੈਂ ਕਿੱਥੋਂ ਲਿਖ ਦੇਣਾ ਕੁੜੀਏ, ਪੁੱਤ ਲਿਖਿਆ ਈ ਦਿਲਜੋਤ ਪੁੱਤ ਲਿਖਣਾ ਮੈਂ, ਵੀਰ ਤੇ ਤੂੰ ਲਿਖਣਾ ਕੁੜੀਏ। ਕੁੜੀ ਵੀ ਵੇਖ ਲਾ, ਅੱਜ ਕੱਲ ਦੇ ਉਹ ਗੱਲ ਨਿਆਣੇ, ਉਹਨਾਂ ਨੂੰ ਪਤਾ ਨਹੀਂ ਉਹ ਰਿਸ਼ਤਿਆਂ ਦਾ।
ਆ ਲਓ।
ਹੈਲੋ। ਹਾਂ ਦਿਲਜੋਤ ਦੇ ਪੁੱਤ, ਤੂੰ ਇਹ ਕੀ ਕੀਤਾ? ਤੇ
ਹੈਲੋ। ਹਾਂਜੀ, ਹਾਂਜੀ ਮਾਸੀ।
100 ਸੁਪਨੇ ਸਜਾਏ ਆ ਤੇਰੇ ਵਿਆਹ ਲਈ। ਨਹੀਂ, ਇਹ ਕਿੱਦਾਂ ਦੀ ਗੱਲ ਹੋਈ ਪੁੱਤ?
ਫਿਰ ਕੀ ਹੋ ਗਿਆ, ਦੱਸ ਹੀ ਦਿੱਤਾ ਤੁਹਾਨੂੰ। ਉਹ ਕੁਛ ਨਹੀਂ ਹੁੰਦਾ, ਫਿਰ ਕੀ ਆ। ਹੁਣ ਅੱਜ ਕੱਲ੍ਹ ਏਦਾਂ ਹੀ ਕੰਮ ਚੱਲਦਾ ਸਾਰਾ, ਤੁਹਾਨੂੰ ਪਤਾ ਤੇ ਹੈ। ਕੋਈ ਨਹੀਂ, ਕੋਈ ਨਹੀਂ, ਇਹਨਾਂ ਨੂੰ ਕੋਈ ਬਹੁਤੀ ਟੈਨਸ਼ਨ ਨਾ ਲਓ।
ਨਹੀਂ ਤੂੰ ਪੁੱਤ ਏਦਾਂ ਦਾ ਕੋਈ ਕਦਮ ਨਹੀਂ ਚੁੱਕਣਾ। ਵੇਖ, ਮਾਂ ਪਿਓ ਬੜੇ ਚਾਵਾਂ ਨਾਲ ਪਾਲਦੇ ਧੀਆਂ ਪੁੱਤਾਂ ਨੂੰ। ਨਹੀਂ, ਤੂੰ ਇੰਜ ਕਰ ਵੀ ਫਿਰ ਮੈਂ ਤੇਰੇ ਪਾਪੇ ਨੂੰ ਵੀ ਫੋਨ ਕਰਨ ਲੱਗੀ ਤੇ ਤੇਰੇ ਮਾਸੜ ਨੂੰ ਵੀ ਫੋਨ ਕਰਨ ਲੱਗੀ ਓ। ਫਿਰ ਤੂੰ ਉਹਨਾਂ ਨੂੰ ਜਵਾਬ ਦੇਈਂ।
ਅਜੇ ਵੀ ਉਹਨੂੰ ਕਹਿ ਸੁਧਰ ਜਾ।
ਅਜੇ ਵੀ ਪੁੱਤ ਸੁਧਰ ਜਾ, ਅਜੇ ਵੀ ਸੁਧਰ ਜਾ। ਤੂੰ ਏਦਾਂ ਦੇ ਨਾ ਸੋਚਾਂ 'ਚ ਨਾ ਪੈ, ਲੋਕੀ ਬੜੀ ਖਰਾਬ ਹੁੰਦੀ ਦੁਨੀਆ, ਲੋਕੀ ਲੋਕਾਂ ਦੇ ਧੀਆਂ ਪੁੱਤਾਂ ਨੂੰ ਗਲਤ ਰਾਹ ਪਾ ਦਿੰਦੀ ਆ। ਤੂੰ ਨਾ ਏਦਾਂ ਦੀ ਸੋਚ। ਚੱਲ ਠੀਕ ਮੇਰਾ ਪੁੱਤ, ਸੋਚੀਂ, ਮੇਰੀ ਗੱਲ ਵੱਲ ਸੋਚੀਂ। ਆਹੋ, ਨਹੀਂ ਕਰਦੀ ਅਜੇ ਤੇਰੇ ਪਾਪੇ ਨੂੰ ਫੋਨ ਤੇ ਨਾ ਤੇਰੇ ਮਾਸੜ ਨੂੰ ਕਰਦੀ ਫੋਨ, ਸੋਚੀਂ ਮੇਰਾ ਪੁੱਤ, ਅੱਛਾ।
ਮੈਂ ਕਿਹਾ ਐਵੇਂ ਨਾ ਮੇਰਾ ਪੁੱਤ ਮਗਰ ਲੱਗੀਂ ਕਿਸੇ ਦੇ।
ਐਵੇਂ ਨਾ ਮਗਰ ਲੱਗੀਂ।
ਐਵੇਂ ਲੋਕੀ ਮੁੜ ਕੇ ਭੜਕਾਉਂਦੇ ਆ, ਲੋਕਾਂ ਨੇ ਮੁੜ ਕੇ ਸਾਥ ਨਹੀਂ ਦੇਣਾ ਉਹਨੇ।
ਅਏ ਪੁੱਤ ਤੇ ਮਾਵਾਂ ਦੀਆਂ ਆਂਦਰਾਂ ਹੁੰਦੇ ਆ, ਤੂੰ ਇਹ
ਦੱਸ, ਮੈਂ ਹੁਣ ਕੀ ਕਰਾਂ? ਹੁਣ ਹੋ ਗਿਆ ਹੁਣ ਜੋ ਹੋਣਾ ਸੀ। ਹਾਂਜੀ, ਠੀਕ ਆ।
ਚੱਲ ਠੀਕ ਮੇਰਾ ਪੁੱਤ। ਹਾਂ, ਓਕੇ। ਹਾਂ, ਓਕੇ, ਓਕੇ।
ਓਕੇ।
ਵੇਖਿਆ ਦੱਸਤਾ ਮਾਤਾ ਨੇ ਵੀ, ਮਾਸੀ ਨੇ, ਇਹਨਾਂ ਨੂੰ ਸਾਰਿਆਂ ਮੇਰੇ ਦੁਆਲੇ ਹੋਣਾ।
ਲੈ ਮਿੰਦੋ, ਮੈਂ ਉਹਨੂੰ ਸਮਝਾਇਆ ਆ, ਮੈਂ ਵੀ ਏਦਾਂ ਦੇ ਕੰਮ ਨਾ ਕੋਈ ਕਰੀ।
ਚੱਲ ਭੈਣ ਜੀ ਘਰੇ ਤੇਰੇ ਸਮਝਾਇਆ ਜੇ ਆਖੇ ਲੱਗ ਜੇ।
ਆਹੋ, ਟੈਨਸ਼ਨ ਨਾ ਲੈ ਤੂੰ, ਸੁਧਰ ਜੂਗਾ, ਭੋਲਾ ਆ ਨਿਆਣਾ।
ਹਾਏ ਭੈਣ ਜੀ, ਕਿੰਨਾ ਕੁਛ ਹੋਈ ਜਾਣ ਡਿਆ ਵਾ।
ਮੇਰੇ ਤੇ ਆਪ ਭੈਣਾ ਸੁਣ ਕੇ ਹੋਣ ਡਿਆ ਆ ਮਿੰਦੋ, ਮੈਨੂੰ ਤਾਂ ਆਪ ਨਹੀਂ ਸਮਝ ਆਉਣ ਡਈ।
ਵੇ ਭੈਣ ਜੀ, ਮੈਨੂੰ ਤੇ ਇਹਦੀ ਸਮਝ ਨਹੀਂ ਆਈ ਵੀ ਚੇਚਾ ਇਹਨੇ ਫੋਨ ਦੋ ਤਿੰਨ ਵਾਰੀ ਲਾਇਆ, ਮਾਂ ਨੂੰ ਦੱਸ ਤੇ ਦਿੰਦਾ ਕੋਈ ਗੱਲਬਾਤ ਹੋਏ। ਮੈਨੂੰ ਤਾਂ ਟੈਨਸ਼ਨ ਵੱਖਰੀ ਵੀ ਫੋਨ ਨਹੀਂ ਚੁੱਕਦਾ, ਉੱਥੇ ਕਰੇ ਕੀ ਪਰਦੇਸਾਂ 'ਚ ਭੰਡਿਆ।
ਹਾਏ ਹਾਏ,
ਪਰ ਮੈਨੂੰ ਕੀ ਪਤਾ ਵੀ ਆ ਇਹਨੇ ਕੰਮ ਹੋਰ ਰੰਭ ਲਿਆ ਇੱਥੇ। ਸਮਝ ਨਹੀਂ।
ਚਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਅਜੇ ਉਹਨੇ ਪਸੰਦ ਹੀ ਕੀਤੀ ਆ, ਵਿਆਹ ਕੇ ਨਹੀਂ ਲੈ ਆਇਆ। ਨਾਲੇ ਉਹ ਫਰੈਂਡਾਂ ਬਣ ਜਾਂਦੀ ਆ, ਉਹ ਹੁੰਦੀਆਂ ਆ ਜਦੋਂ ਇੱਕ ਦੂਜੇ ਨਾਲ ਫਰੈਂਡਾਂ ਮੇ ਹੁੰਦੇ ਆ ਕਿ ਮਤਲਬ ਵੀ ਗੱਲਬਾਤ ਉਦਾਂ ਦੋਸਤੀ ਹੋ ਜਾਂਦੀ ਆ ਵੀ ਚੱਲ ਭੈਣ ਭਰਾਵਾਂ ਵਾਂਗੂ ਹੀ ਹੁੰਦੇ, ਬਸ ਰੱਖੜੀ ਨਹੀਂ ਬੰਨ੍ਹਦੇ ਹੁੰਦੇ, ਭੈਣ ਭਰਾਵਾਂ ਵਾਂਗੂ ਹੀ ਆ, ਦੋਸਤ ਹੁੰਦੇ ਆ।
ਹਾਂ, ਉਹ ਕੀ ਹੁੰਦਾ ਵਾ? ਪਰ ਭੈਣ ਜੀ ਨਹੀਂ ਆ, ਫਰੈਡਾ ਫਰੂਡਾ ਦਾ ਤਾਂ ਮੈਨੂੰ ਪਤਾ ਨਹੀਂ, ਪਰ ਉਹ ਤੇ ਆਂਦਾ ਹੀ, ਉਹ ਆਂਦੀ ਅੰਗਰੇਜ਼ਣੀ ਵਿਆਹ ਹੀ ਕਰਾਉਣਾ ਉਹਦੇ ਨਾਲ।
ਆ ਆ ਹਸ਼ਾ ਇਦਾਂ ਕਹਿਤਾ ਆ।
ਆਂਦਾ ਆਂਦੀ ਵਿਆਹ ਕਰਾਉਣਾ, ਅੰਗਰੇਜ਼ਣੀ ਆਂਦੀ ਵਿਆਹ ਕਰਾਉਣਾ ਵਾ।
ਹਾਂ,
ਇਹਨਾਂ ਦਾ ਭੈਣ ਜੀ ਸੱਭਿਆਚਾਰ ਵੇ, ਮਸਾਂ ਮਸਾਂ ਜਿਹਦੇ ਝੱਗੀਆਂ ਪਾਉਂਦੀਆਂ ਵਾ, ਇੱਥੇ ਕਿੱਥੇ ਹਿਸਾਬ ਹੋਣਾ ਵਾ।
ਮੈਂ ਤੇ ਉਹੀ ਸੋਚਣ ਡਈ ਕਿ ਬਾਅਦ ਚ ਪਿੰਡ ਦੇ ਲੋਕਾਂ ਨੇ ਕੀ ਕਹਿਣਾ।
ਭੈਣ ਜੀ, ਉਹ ਤੇ ਨਹੀਂ ਪਤਾ ਲਾਗੇ ਚਾਗੇ ਕਿੰਨੇ ਲੋਕਾਂ ਨੇ ਆਖਣਾ ਮੁੰਡਾ ਕੀ ਵਿਆਹ ਲਿਆ।
ਅਸੀਂ ਤੇ ਕਦੀ ਉਦਾਂ ਦੇ ਕੱਪੜੇ ਜਿਹੜੇ ਆ ਕਦੀ ਸੋਚਾਂ 'ਚ ਵੀ ਨਹੀਂ ਸੋਚੇ।
ਭੈਣ ਜੀ ਤੇ ਸਿਰ ਤੋਂ ਚੁੰਨੀ ਨਹੀਂ ਲਾਈ ਦੀ।
ਹਾਏ,
ਭੈਣ ਜੀ, ਉਹ ਇੱਥੇ ਆ ਕੇ ਫਿਰਿਆ ਕਰੂਗੀ ਇੰਨੀਆਂ ਇੰਨੀਆਂ ਝੱਗੀਆਂ ਪਾ ਪਾ, ਮੈਂ ਕੀ ਕਰੂੰਗੀ?
ਤੂੰ ਇੰਜ ਕਰ, ਤੂੰ ਟੈਨਸ਼ਨ ਨਾ ਲੈ। ਹੁਣ ਮੈਂ ਸ਼ਾਮੀ ਕਰਨੀ ਆ ਗੁਰਸਾਹਿਬ ਨਾਲ ਗੱਲ, ਉਹਨੂੰ ਫਿਰ ਮੈਂ ਪੁੱਛਣੀ ਆ ਵੀ ਗੱਲ ਕਿੱਥੋਂ ਤੱਕ ਵਧੀ ਆ, ਵਿਆਹ ਤੱਕ ਤੇ ਨਹੀਂ ਅਜੇ ਪਹੁੰਚੀ।
ਹਾਂ
ਜੇ ਵਿਆਹ ਤੱਕ ਪਹੁੰਚ ਗਈ ਆ ਤੇ ਮਿੰਦੋ ਫਿਰ ਇੰਜ ਕਰਾਂਗੇ, ਜਹਾਜ਼ੇ ਚੜ੍ਹ ਕੇ ਚੱਲ ਜਾਂਗੇ ਉੱਥੇ, ਫਿਰ ਉੱਥੇ।
ਭੈਣ ਜੀ, ਉਹਨੇ ਤੇ ਮੁੰਡੇ ਨੇ ਸਿੱਧਾ ਹੀ ਕਿਹਾ, ਉਹ ਕਹਿੰਦੀ ਅੰਗਰੇਜ਼ਣੀ ਵਿਆਹ ਕਰਾਉਣਾ ਵਾ। ਇਹਨਾਂ ਦੇ ਵਿਆਹ ਤਿੰਨ ਤਿੰਨ ਕਰਾਉਂਦੀਆਂ, ਚਾਰ ਚਾਰ।
ਕੋਈ ਨੀ ਤੂੰ ਮਿੰਦੋ, ਅਸੀਂ ਘੱਟ ਆ, ਉੱਥੇ ਜਾ ਕੇ ਅੰਗਰੇਜ਼ਾਂ ਦੀ ਗੁੱਤੜੀ ਘੁਮਾ ਕੇ ਆਵਾਂਗੀਆਂ, ਪਤਾ ਲੱਗੇ ਵੀ ਪੰਜਾਬ ਦੀਆਂ ਆਈਆਂ ਆ।
ਚੱਲ ਭੈਣ ਜੀ, ਭੈਣ ਜੀ, ਮੈਨੂੰ ਤੇ ਆਪ ਟੈਨਸ਼ਨ ਪਈ, ਮੈਂ ਵੇਖੀ ਕਿੱਦਾਂ ਫੜ ਕੇ ਵੇਖੀ ਕਿੱਦਾਂ ਘੁਮਾਉਂਦੀ ਗੁੱਤੜੀ ਉਹਦੀ ਕਿਤੇ, ਮੈਂ ਤੇ ਵੇਖੀ ਸੀ ਜਰਾ।
ਆਹੋ ਆਹ ਏਦਾਂ ਘੁਮਾਵਾਂਗੇ ਮਿੰਦੋ, ਏਦਾਂ ਘੁਮਾਵਾਂਗੇ, ਤੂੰ ਟੈਨਸ਼ਨ ਨਾ ਲੈ।
ਹਾਂ, ਹੱਦ ਕਰਨ ਡਈ ਆ ਉਹ।
ਤੂੰ ਇੰਜ ਕਰ, ਜੇ ਤੂੰ ਉਹਦੀ ਗੁੱਤੜੀ ਘੁਮਾਉਣੀ ਹੈ ਤੇ ਫਿਰ ਟੈਨਸ਼ਨ ਲੈ ਕੇ ਬਿਮਾਰ ਨਾ ਹੋ ਤੂੰ, ਫਿਰ ਦੁੱਧ ਘਿਓ ਖਾ ਕੇ ਤੰਦਰੁਸਤ ਬਣ, ਪਤਾ ਲੱਗੇ ਉਹਨੂੰ ਵੀ ਕੀ।
ਉਹਨੇ ਮੈਨੂੰ ਨਹੀਂ, ਉਹਨੇ ਮੈਨੂੰ ਸਮਝਿਆ ਕੀ ਆ? ਭੈਣ ਜੀ, ਜੇ ਮੈਂ ਉਹਨੂੰ ਗੁੱਤੋਂ ਫੜ ਲਿਆ ਤੇ ਇਹ ਮੈਨੂੰ ਉਹਦੀ ਗੁੱਤ ਕਿੱਥੇ ਹੋਣੀ, ਉਹ ਤੇ ਪੋਨੀ ਆ ਉਹ। ਭੈਣ ਜੀ, ਉਹਦੀ ਗੁੱਤੜੀ ਥੋੜੀ ਹੁੰਦੀ ਆ ਸੱਚ, ਉਹ ਤੇ ਅੰਤਰੇ ਤੇਰੇ ਲੂੰਡੇ ਕਰਦੀਆਂ ਵਾ।
ਉਹ ਨਹੀਂ ਐਵੇਂ ਮਿੰਦੋ ਗੱਲ ਸਹੀ ਆ। ਉਹਨਾਂ ਦੇ ਤਾਂ ਵਾਲ ਹੀ ਨਹੀਂ ਫੜੇ ਜਾਣੇ, ਉਹਦੇ ਐ ਸਿਰ ਨੂੰ ਹੱਥ ਪਾਇਆ ਤੇ ਉਹ ਨਿਕਲ ਗਏ।
ਭੈਣ ਜੀ, ਉਹ ਤੇ ਭੈਣ ਜੀ ਏਦਾਂ ਕਰੂਗੀ,
ਆਏ ਮਿੰਦੋ, ਤੂੰ ਤਾਂ ਹਾਸੇ ਹਾਸੇ ਚ ਵੀ ਰੋਣ ਡੈ ਪਈ ਤੇ ਮੈਨੂੰ ਵੀ ਰਵਾ ਦਿੰਦੀ ਆ। ਚੱਲ ਮਿੰਦੋ, ਤੂੰ ਟੈਨਸ਼ਨ ਨਾ ਲੈ। ਤੂੰ ਵੇਖ, ਮੈਂ ਤੈਨੂੰ ਸਮਝਾਇਆ ਨਾ, ਮੈਂ ਉਹਨੂੰ ਵੀ ਸਮਝਾਇਆ, ਨਿਆਣਾ ਆ, ਠੀਕ ਆ? ਜੇ ਚੱਲ ਉਹ ਅੰਗਰੇਜ਼ਣ ਕਹਿਣ ਡਈ ਆ ਤੇ ਅੰਗਰੇਜ਼ਣ ਦੇ ਚੱਕਰਾਂ 'ਚ ਥੋੜੀ ਅਸੀਂ ਪੈਣ ਦੇਣਾ ਪੁੱਤ ਨੂੰ। ਉਹਦਾ ਚਾਰ ਦਿਨਾਂ ਦੀ ਗੱਲਬਾਤ ਆ, ਅਸੀਂ ਕਿਤੇ 22 22 ਸਾਲਾਂ ਦੇ ਨਿਆਣੇ ਕੀਤੇ ਆ।
ਭੈਣ ਜੀ, ਉਹਨੇ ਲੁੱਟ ਪੁੱਟ ਕੇ ਲੈ ਜਾਣਾ ਇਹਨੂੰ ਸਭ ਕੁ, ਮੁੰਡਾ ਭੋਲਾ
ਲੈ ਜਾਂਦੀਆਂ ਆ ਇਹੋ
ਹੈਂ, ਉਹ ਤੇ ਕਿਤੇ ਆਪਣਾ ਖਾਣ ਪੀਣ ਰੱਖਿਆ ਹੁੰਦਾ, ਮੈਨੂੰ ਪਤਾ। ਉਹ ਲਾਗੇ ਨਰੰਜਨ ਸੋਹ ਦੇ ਨੇ ਕਰਾਇਆ ਮੁੰਡੇ ਨੇ, ਉਹ ਚਾਟੇ ਪਾਟੇ ਲਾ ਕੇ ਲੁੱਟ ਕੇ ਗਾਂਹ ਗਈ ਅਗਲੀ।
ਏਦਾਂ ਹੀ ਕਰਦੀਆਂ ਆ।
ਹੈਂ, ਮੈਨੂੰ ਤੇ ਤਾਂ ਟੈਨਸ਼ਨ ਪਈ ਭੈਣ ਜੀ।
ਇਹ ਮਿੰਦੋ, ਜਿਹੜਾ ਉਹਨਾਂ ਦਾ ਰਹਿਣ ਸਹਿਣ ਆ, ਕੀ ਪਤਾ ਕੀ ਕੁਛ ਖਾਂਦੀਆਂ ਆ। ਮੈਂ ਤੇ ਇੱਕ ਦਿਨ ਟੂਬ ਤੇ ਵੇਖਣ ਡਈ ਵੀਡੀਓ, ਅੰਗਰੇਜ਼ ਤੇ ਕਿਤੇ ਕੀੜੇ ਮਕੌੜੇ ਖਾਈ ਜਾਣ ਡੇ ਸੀ।
ਭੈਣ ਜੀ, ਕੀ ਦੱਸਾਂ, ਮੈਂ ਤਾਈਏ ਤੇ ਡਰਦੀ, ਮੇਰਾ ਪੁੱਤ ਸਰਦਾਰ, ਸੋਹਣਾ ਸੁਨੱਖਾ।
ਤੂੰ ਇੰਜ ਕਰ, ਸੋਹਣਾ ਸੁਨੱਖਾ ਕਿਤੇ ਨਹੀਂ ਇੱਥੇ ਕਿਤੇ ਸੋਹਣੀ ਸੁਨੱਖੀ ਕਿਤੇ ਪੰਜਾਬਣ ਲੱਭਾਂਗੇ ਜਿਹੜੀ ਸਿਰ ਤੇ ਚੁੰਨੀ ਰੱਖੇ।
ਹੈਂ, ਤੇ ਕੀ ਨਹੀਂ। ਚੱਲ ਭੈਣ ਜੀ, ਜਿੱਦਾਂ ਮਰਜ਼ੀ ਤੇ ਚੁੱਚਾ ਲੰਮਾ ਜਵਾਨ ਮੇਰਾ ਪੁੱਤ ਹੈ। ਆ ਕੀ ਅੰਤਰੀ ਚੁੱਚੜੀ ਜੀ ਖਰੇ ਕਿੱਦਾਂ ਦੀ, ਮੈਂ ਕਿਹੜੀ ਵੇਖੀ ਆ, ਕੀ ਹੁੰਦੀ ਉਹ ਤੇ ਕੀ ਨਹੀਂ ਹੈ। ਮੈਂ ਬੋਦਾ ਘਮਾਉਂਗੀ ਇਹਨੂੰ, ਆ ਲੈਣ ਦੇ ਜਰਾ ਕੁ ਮੁੰਡੇ ਨੂੰ
ਆ ਲੈਣ ਦੇ, ਕੋਈ ਨਹੀਂ। ਤੂੰ ਨਾ ਇੰਜ ਕਰ, ਤੂੰ ਆਪਣਾ ਖਾ ਪੀ ਕੇ ਤੇ ਆਪਣੀ ਸਿਹਤ ਤੰਦਰੁਸਤ ਕਰ। ਜੇ ਤੇਰੀ ਸਿਹਤ ਤੰਦਰੁਸਤ ਹੋਊਗੀ ਤੇ ਫੇਰ ਹੀ ਤੂੰ ਅਗਲੀ ਨੂੰ ਜਵਾਬ ਦੇਂਗੀ। ਜੇ ਤੂੰ ਬਿਮਾਰ, ਉਹ ਗੱਲ, ਉਹਨੂੰ ਵੇਖ ਕੇ ਤੇਰਾ ਬੀਪੀ ਡਾਊਨ ਹੋ ਕੇ ਤੂੰ ਚੱਕਰ ਖਾ ਕੇ ਡਿੱਗ ਗਈ ਤੇ ਉਹਨੇ ਤੇ ਮਿੰਟ 'ਚ ਹੀ ਆਪਣਾ ਉਹ ਕੀ ਕਰ ਦੇਣਾ ਜਾ ਕੇ, ਉਹ ਜੀ ਕੀ ਹੁੰਦਾ ਉਹਨੂੰ, ਮੈਨੂੰ ਤੇ ਇਹ ਵੀ ਨਹੀਂ ਨਾਂ ਆਉਂਦਾ ਨਹੀਂ ਜਿਹੜਾ ਵਿਆਹ ਕਰਦੇ ਆ ਉਧਰਲੇ ਹਿਸਾਬ ਨਾਲ ਹੋਰ ਹੀ ਕਰਦੇ ਹੀ ਉਹ। ਮੈਂ ਟੂਬ ਤੇ ਵੇਹਨੀ ਰਹਿੰਦੀ ਆ।
ਉਹ ਤੇ ਕਰ ਕਰਕੇ ਪਤਾ ਨਹੀਂ ਏਡੇ ਏਡੇ ਲੰਮੀਆਂ ਸਕਰਟਾਂ ਆ ਖਰੇ ਕੀ ਅੰਤਰੇ ਪਾਉਂਦੇ ਆ ਤੇ। ਪਰ ਭੈਣ ਜੀ ਨਹੀਂ, ਮੈਨੂੰ ਨਹੀਂ ਉਹ ਚੰਗੇ ਲੱਗਦਾ, ਇੱਧਰ ਦੀ ਕੋਈ ਕੁੜੀ ਲੱਭਾਂਗੇ।
ਕੋਈ ਨਹੀਂ।
ਹੈਂ?
ਅਸੀਂ ਇੱਧਰ ਦੀ ਲੱਭਾਂਗੇ, ਸਮਝਾ ਲਾਂਗੇ।
ਭੈਣ ਜੀ ਨੂੰ ਸਮਝਾਣਾ ਨਹੀਂ ਤੇ ਮੈਨੂੰ ਗੁੱਸਾ ਬੜਾ ਚੜ੍ਹਨ
ਨਹੀਂ ਨਹੀਂ, ਕੋਈ ਨਹੀਂ, ਮੇਰੀ ਨਹੀਂ ਕਦੀ ਉਹਨੇ ਗੱਲ ਟਾਲੀ, ਮੈਂ ਸਮਝਾਉਂਗੀ।
ਭੈਣ ਜੀ, ਤੁਹਾਡਾ ਆਖਾ ਨਹੀਂ ਮੋੜਦਾ।
ਹਾਂ, ਮੈਂ ਸਮਝਾਉਂਗੀ ਅਜੇ, ਅਜੇ ਉਹਨੇ ਗੱਲ ਹੀ ਕੀਤੀ, ਅਜੇ ਕਿਹੜਾ
ਮਾਸੀ ਦਾ ਕਹਿਣਾ ਨਹੀਂ ਮੋੜਦਾ, ਮਾਂ ਦਾ ਭਾਵੇਂ ਕਿ, ਪਰ ਮਾਂ ਭੈਣ ਜੀ ਮੈਨੂੰ ਤੇ ਟੈਨਸ਼ਨ ਇਹ ਪਈ ਵੀ ਉਹਨੇ ਤਾਂ ਕਦੀ ਮੈਨੂੰ ਕਿਹਾ ਹੀ ਨਹੀਂ ਏਦਾਂ ਵੀ ਮੰਮੀ ਮੈਂ ਤੈਨੂੰ ਠਹਿਰ ਕੇ, ਦੋ ਦੋ ਦਿਨ ਮੁੰਡਾ ਕਦੀ ਫੋਨ ਕਰਦਾ ਹੀ ਨਹੀਂ ਆ।
ਅੰਗਰੇਜ਼ਣ ਦੇ ਪਿੱਛੇ ਲੱਗ ਗਿਆ ਆ। ਤੇ ਮੁੰਡਾ ਭੋਲਾ
ਹੈਂ, ਕੀ ਪਤਾ ਕੀ ਪੱਟੀ ਪੜਾਉਂਦੀ ਹੈ, ਜੇ ਹੈ ਆਈ ਨਹੀਂ, ਅਜੇ ਕੋਈ ਗੱਲ ਨਹੀਂ, ਬਾਤ
ਵੀ ਕਿਤੇ ਮੇਰੇ ਮੂੰਹੋਂ ਨਿਕਲ ਨਾ ਜਾਵੇ, ਮਾਂ ਨੂੰ ਮੈਂ ਦੱਸ ਹੀ ਨਾ ਦਵਾਂ। ਤੇ ਉਹ ਗੱਲ ਹੋਈ ਨਾ, ਅੱਜ ਫੋਨ ਚੁੱਕਿਆ ਤੇ ਮੂੰਹ ਤੇ ਨਿਕਲ ਹੀ ਗਿਆ। ਮਾਵਾਂ ਤੋਂ ਨਹੀਂ ਧੀਆਂ ਪੁੱਤ ਕੋ ਲੁਕਾ ਹੁੰਦਾ, ਮਾਵਾਂ ਨੂੰ ਦੱਸ ਦਿੰਦੇ ਆ ਧੀਆਂ ਪੁੱਤ। ਚੱਲ ਇੰਜ ਕਰ, ਤੂੰ ਨਾ ਰੋਟੀ ਖਾ, ਮੈਂ ਉਹਨੂੰ ਕੁੜੀ ਨੂੰ ਕਹਿਨੀ ਆ। ਪ੍ਰਿਆ ਧੀਏ।
ਹਾਂਜੀ ਤਾਈ।
ਆ ਤਾਈ ਤੇਰੀ ਨੇ ਰੋਟੀ ਖਾਧੀ ਆ? ਕਿੱਥੇ ਗਈ ਆ?
ਰੋਟੀ ਮੈਂ ਖਾਧੀ ਆ ਸਵੇਰੇ।
ਇੱਕ ਤਾਂ ਕਿਤੇ ਮੈਂ ਦੇਖਦੀ ਆ।
ਖਾਧੀ ਆ ਭੈਣ ਜੀ।
ਰੋਟੀ ਖਾਧੀ ਆ?
ਹਾਂ, ਖਾਧੀ ਭੈਣ ਜੀ ਸਵੇਰੇ, ਮੇਰਾ ਹੁਣ ਨਹੀਂ ਦਿਲ ਕਰਨ ਡਿਆ ਰੋਟੀ ਨੂੰ। ਮੈਂ ਕੀ ਨਹੀਂ।
ਮੈਂ ਪਾ ਦਾਂ ਰੋਟੀ?
ਤੂੰ ਇੰਜ ਕਰ ਧੀਏ, ਮੈਨੂੰ ਛੱਡ ਆ, ਮੈਂ ਕੋਈ ਨਹੀਂ ਘਰ ਜਾ ਕੇ ਤੇ ਮੈਂ ਫੋਨ ਕਰੂੰਗੀ, ਠੀਕ ਆ?
ਭੈਣ ਜੀ, ਅਜੇ ਹੁਣੇ ਆਏ ਜੇ, ਬਹਿ ਜਾਓ। ਹਾਂ, ਕੀ ਕਰਾਂ, ਮੇਰਾ ਤਾਂ ਦਿਲ ਨਹੀਂ ਲੱਗਣ ਡਿਆ।
ਹਾਏ ਕਰਦਿਆਂ 3-4 ਘੰਟੇ ਹੋ ਗਏ ਨੀ ਕੁੜੀਏ, ਇੱਕ ਵਾਰੀ ਤੇ ਧੀਏ ਤੂੰ ਮੈਨੂੰ ਚਾਹ ਪਿਆਤੀ, ਤੂੰ ਮੈਨੂੰ ਕਿੰਨੀ ਕੀ ਵਾਰੀ ਚਾਹ ਪਿਆਉਣੀ ਆ?
ਚਾਹ ਬਣਾ ਦਾਂ?
ਚਾਹ ਨਾਲ ਵੀ ਗੈਸ ਹੋ ਜਾਂਦੀ ਆ।
ਰੋਟੀ ਖਾ ਲਓ ਭੈਣ ਜੀ, ਪੱਕੀ।
ਨਹੀਂ, ਹੁਣ ਮੈਂ ਜਾਨੀ ਆ, ਵੀਰੂ ਵੀ ਨਹੀਂ ਘਰ ਹੈਗਾ। ਤੇ ਫਿਰ ਤੈਨੂੰ ਪਤਾ ਵੀ ਬੜਾ ਧਿਆਨ ਰੱਖਣਾ ਪੈਂਦਾ ਆ ਘਰ ਦਾ ਵੀ।
ਹਾਂ, ਮੈਂ ਤੇ ਹੁਣ ਕੀ ਕਰਾਂ, ਇਹਨਾਂ ਨਾਲ ਗੱਲ ਕਰਾਂ ਕਿ ਨਾ ਕਰਾਂ ਭੈਣ ਜੀ?
ਨਹੀਂ, ਤੂੰ ਮਿੰਦੋ ਅਜੇ ਨਾ ਗੱਲ ਕਰ, ਅਜੇ ਹੁਣ ਮੈਂ ਗੱਲ ਕੀਤੀ ਆ, ਹੁਣ ਵੇਖ ਲੈਨੇ ਆ ਵੀ ਕੀ ਜਵਾਬ ਦਿੰਦਾ ਏ ਅੱਗੋਂ। ਇਹ ਤੂੰ ਇੰਜ ਕਰ ਵੀ ਛੇਤੀ ਛੇਤੀ ਮੈਨੂੰ ਛੱਡ ਹੀ ਆ।
ਚਲੋ। ਭੈਣ ਜੀ, ਤੁਸੀਂ ਏਦਾਂ ਕਰੋ।
ਹਾਏ, ਮੈਨੂੰ ਤੇ ਇੰਜ ਲੱਗਾ। ਨਹੀਂ, ਫੁਲਕਾ ਨਹੀਂ ਖਾਣਾ ਮਿੰਦੋ, ਘਰ ਵੀ ਜਾਣਾ ਆ। ਹਾਏ, ਕਿਹਦਾ ਫੋਨ ਆ ਗਿਆ?
ਭੈਣ ਜੀ, ਵੀਰੂ ਦਾ
ਵੀਰੂ ਦਾ ਫੋਨ ਆ ਗਿਆ ਈ ਓ। ਹੈਲੋ। ਹਾਂ, ਸਤਿ ਸ੍ਰੀ ਅਕਾਲ ਵੀਰ ਵੀਰੂ। ਆ ਗਿਆ ਆ? ਅੱਛਾ ਜੀ, ਹੁਣੇ ਘਰ ਪਹੁੰਚਿਆ ਆ। ਚੱਲ ਤੂੰ ਇੰਜ ਕਰ ਮੇਰਾ ਭਰਾ, ਤੂੰ ਨਾ ਆਪਣੀ ਇੱਧਰ ਭੈਣ ਮਿੰਦੋ ਵੱਲ ਆ ਜਾ। ਆਹੋ। ਹਾਂ, ਗੱਲਬਾਤ ਜੀ ਹੋਈ ਆ ਕੋਈ, ਮੈਂ ਤੇ ਤਾਂ ਉਹ ਮੈਨੂੰ ਲੈ ਗਈ ਸੀ ਪ੍ਰਿਆ ਆ ਕੇ ਤੇ ਮੇਰੇ ਕੋਲ ਫੋਨ ਵੀ ਨਹੀਂ ਹੋਇਆ ਤੈਨੂੰ।
ਕਿ ਇੱਥੇ ਆ ਜਾ, ਦੱਸਨੇ।
ਆ ਤੂੰ ਇੱਥੇ ਆ, ਤੈਨੂੰ ਇੱਥੇ ਦੱਸਨੇ ਆ ਵੇ ਵੀਰ ਵੀਰੂ। ਹਾਂ, ਆ ਜਾ ਮੇਰਾ ਵੀਰ, ਛੇਤੀ ਛੇਤੀ ਆ ਜੀਂ। ਓਕੇ।
ਕੀ ਆਂਦਾ?
ਚੱਲ, ਕਹਿੰਦਾ ਵੀ ਮੈਂ ਹੁਣੇ ਘਰ ਪਹੁੰਚਿਆ ਆ ਤੇ ਭਾਬੀ ਤੂੰ ਘਰ ਹੀ ਹੈ ਨਹੀਂ ਆ, ਬੂਹਾ ਖੁੱਲ੍ਹਾ, ਮੈਂ ਬੂਹਾ ਵੀ ਖੁੱਲ੍ਹਾ ਹੀ ਛੱਡ ਆਈ ਓ
ਦੱਸ ਕੇ ਨਹੀਂ ਨਾ ਆਏ ਤੁਸੀਂ ਭੈਣ ਜੀ।
ਕੁੜੀ ਨੇ ਵੀ ਨਹੀਂ ਚੇਤਾ ਕਰਾਇਆ ਵੀ ਮਾਸੀ ਬੂਹਾ ਖੁੱਲ੍ਹਾ ਈ ਓ। ਕਿਤੇ ਚਿੰਤਾ ਪਾਤੀ ਨਿਆਣਿਆਂ।
ਸੁੱਝਿਆ ਹੀ ਨਹੀਂ ਕੁਛ ਭੈਣ ਜੀ, ਮੈਂ ਤੇ ਕੁੜੀ ਨੇ ਤਵਾ ਤਵ ਤੁਹਾਨੂੰ ਫੋਨ ਕਰਤਾ, ਮੈਂ ਤੇ ਕਿਸੇ ਨੂੰ ਫੋਨ ਹੀ ਨਹੀਂ ਕੀਤਾ। ਤੁਹਾਨੂੰ ਬਸ ਦੱਸਿਆ ਵੀ ਆਹ ਗੱਲ ਹੋਈ।
ਚੱਲ ਕੋਈ ਨਹੀਂ, ਦੁੱਖ ਸੁੱਖ ਭੈਣ ਭਰਾਵਾਂ ਨਾਲ ਹੀ ਫੋਲੇ ਜਾਂਦੇ ਆ। ਜ਼ਰੂਰੀ ਨਹੀਂ ਹੁੰਦਾ ਕਿ ਸੁੱਖ ਵੇਲੇ ਹੀ ਭੈਣ ਭਰਾ ਨੂੰ ਚੇਤੇ ਕਰਨਾ, ਜਦੋਂ ਦੁੱਖ ਹੋਵੇ ਉਦੋਂ ਭੈਣ ਭਰਾ ਲਾਗੇ ਲੱਗਦੇ ਆ।
ਹੋਰ ਭੈਣ ਜੀ।
ਫੇਰ ਹੀ ਪਰਖੇ ਜਾਂਦੇ ਆ ਕਿ ਕਿਹੜਾ ਭੈਣ ਭਰਾ ਜਿਹੜਾ ਲਾਗੇ ਲੱਗਦਾ ਹੈ, ਕਿਹੜਾ ਆਪਣਾ ਤੇ ਕਿਹੜਾ ਬੇਗਾਨਾ ਆ।
ਮੈਂ ਨੀ ਭੈਣ ਜੀ, ਅੱਗੇ ਲੋਕੀ ਤੇ ਮੂੰਹ ਚੁੱਕ ਚੁੱਕ ਵੇਂਹਦੇ ਹੋਣੇ, ਮੁੰਡਾ ਬਾਹਰ ਗਿਆ।
ਮੁੰਡਾ ਬਾਹਰ ਗਿਆ, ਲੋਕਾਂ ਦੀ ਨਜ਼ਰ ਲੱਗ ਗਈ ਆ।
ਜਦੋਂ ਲੋਕਾਂ ਨੂੰ ਪਤਾ ਵੀ ਲੱਗਣਾ ਵਾ ਵੀ ਇਹਦਾ ਮੁੰਡਾ ਅੰਗਰੇਜ਼ਣੀ ਵਿਆਹ ਲਿਆ, ਤੇ ਕੀ ਮੈਂ ਨੱਕ ਦੇਣਾ ਉੱਥੇ ਸ਼ਰੀਕੇ 'ਚ, ਦੱਸੋ।
ਨਜ਼ਰ ਲੱਗ ਗਈ ਆ। ਹੈਂ? ਮਿੰਦੋ, ਨਜ਼ਰ ਲੱਗ ਗਈ ਆ ਪੁੱਤ ਨੂੰ।
ਉਹ ਗੱਲ ਹੋ। ਹਾਂ। ਕਿਤੇ ਉਹ ਗੱਲ, ਕਿਤੇ ਕਈ ਗਵਾਂਢ ਤੇ ਇਦਾਂ ਦੇ ਹੁੰਦੇ ਆ, ਧਿਆਨ ਹੀ ਬੜਾ ਰੱਖਦੇ, ਕੌਣ ਕਿੱਥੇ ਗਿਆ, ਕੌਣ ਆਇਆ ਹੈ, ਕਿਤੇ ਉਹ ਗੱਲ ਬੂਹੇ ਲੱਗ ਲੱਗ ਵੇਂਹਦੇ ਰਹਿੰਦੇ। ਹੈਂ, ਉਹ ਵੀ ਵੇਂਹਦੇ ਹੋਣੇ, ਅੱਜ ਪਤਾ ਨਹੀਂ ਕਾਹਦਾ ਰੌਲਾ ਪੈਣ ਡਿਆ, ਵੀ ਕਾਹਦੀ ਚਿੰਤਾ ਪੈ ਗਈ ਇਹਨੂੰ ਮਿੰਦੋ ਨੂੰ।
ਹਾਂ।
ਹੈਂ?
ਕੋਈ ਆਇਆ ਲੱਗਦਾ, ਵੇਖੀਂ ਕੁੜੀਏ ਧੀਏ।
ਵੀਰੂ ਆਇਆ।
ਅੱਛਾ, ਵੀਰੂ ਆ ਗਿਆ ਈ ਓ, ਆ ਜਾ ਵੇ ਵੀਰ ਵੀਰੂ।
ਸਤਿ ਸ਼੍ਰੀ ਅਕਾਲ ਭਾਬੀ।
ਹਾਂ ਮੇਰਾ ਭਰਾ, ਬਹਿ ਬਹਿ ਮੇਰਾ ਵੀਰ।
ਕੀ ਹੋਇਆ ਵਾ?
ਵੇਖ ਲਾ, ਦਲਜੋਤ ਦੀਆਂ ਸੁਣ ਲਾ ਗੱਲਾਂ। ਕਹਿੰਦਾ ਕਿ ਅੰਗਰੇਜ਼ ਪਸੰਦ ਆ ਗਈ ਆ ਉਹਨਾਂ।